ਅਧਿਆਪਕ ਸਾਹਿਬਾਨ ਤੇ ਬਹੁਤ ਪਿਆਰੇ ਵਿਦਿਆਰਥੀਓ, ਜਦੋਂ ਹਾਲੇ ਖੁੱਡੀਆਂ ਸਾਹਿਬ ਨਹੀਂ ਸੀ ਆਏ, ਮੈਂ ਸੋਚਿਆ ਸੀ ਕਿ ਮੈਂ ਆਪਣੀ ਸਾਰੀ ਗੱਲਬਾਤ ਵਿਦਿਆਰਥੀਆਂ ਨੂੰ ਸੰਬੋਧਿਤ ਹੋ ਕੇ ਕਰਾਂਗਾ, ਪਰ ਮਨ 'ਚ ਲਾਲਚ ਜਾਗਿਆ ਕਿ ਖੁੱਡੀਆਂ ਸਾਹਿਬ ਆਏ ਨੇ, ਕਿਉਂ ਨਾ ਕੋਈ ਗੱਲਾਂ ਐਗਰੀਕਲਚਰ ਬਾਰੇ ਵੀ ਕਰ ਲਈਆਂ ਜਾਣ। ਅਕਸਰ ਲੋਕ ਪੁੱਛਦੇ ਨੇ, ਮੈਨੂੰ ਇਕੱਲੇ ਨੂੰ ਨਹੀਂ, ਤੁਹਾਨੂੰ ਵੀ, ਸਾਨੂੰ ਸਭ ਨੂੰ, ਕਿ Punjab ਦਾ ਕੀ ਬਣੇਗਾ। ਮੇਰਾ ਜਵਾਬ ਤਾਂ ਇਹੀ ਹੁੰਦਾ ਹੋਏਗਾ ਕਿ Punjab ਦਾ ਉਹੀ ਬਣੇਗਾ ਜੋ Punjab ਦੀ ਯੂਥ ਦਾ ਬਣੇਗਾ। ਤੇ Punjab ਦੀ ਯੂਥ ਦਾ ਕੀ ਬਣੇਗਾ? Punjab ਦੀ ਯੂਥ ਦਾ ਉਹੀ ਬਣੇਗਾ ਜੋ Punjab ਦੇ ਵਿੱਦਿਅਕ ਢਾਂਚੇ ਦਾ ਬਣੇਗਾ, Punjab ਦੀਆਂ ਯੂਨੀਵਰਸਿਟੀਆਂ ਦਾ ਬਣੇਗਾ। ਤੇ ਤੁਸੀਂ ਦੋਨੋਂ ਸਥਿਤੀਆਂ ਦੇਖ ਸਕਦੇ ਹੋ, ਦੋਨਾਂ ਨੇ ਇੱਕ ਦੂਜੇ ਨੂੰ ਪੈਦਾ ਕੀਤਾ ਹੋਇਆ। ਉਹ ਕਿਹੜੀ ਪ੍ਰੋਬਲਮ ਆ ਜਿਹੜੀ Punjab ਦੇ ਵਿਦਿਆਰਥੀ ਫੇਸ ਨਹੀਂ ਕਰ ਰਹੇ, ਜਿਹੜੀ Punjab ਦੀ ਯੂਥ ਫੇਸ ਨਹੀਂ ਕਰ ਰਹੀ? ਚਾਹੇ ਡਰੱਗਸ ਦੀ ਪ੍ਰੋਬਲਮ ਲੈ ਲਓ, ਅਨਐਮਪਲੋਇਮੈਂਟ ਦੀ ਲੈ ਲਓ, ਕ੍ਰਾਈਮ ਦੀ ਲੈ ਲਓ, ਪ੍ਰਵਾਸ ਦੀ ਲੈ ਲਓ, ਜਿਹੜੀ ਪ੍ਰੀਕੈਰਿਟੀ ਆ ਯੂਥ ਦੀ, ਉਹ ਆਪਣੇ ਸਿਖਰ ਤੇ ਆ। ਇਸ ਤੋਂ ਅੱਗੇ ਹੋਰ ਕੁਝ ਨਹੀਂ ਹੋ ਸਕਦਾ, ਕੋਈ ਹੋਰ ਕੀ ਬਰਬਾਦੀ ਹੋਏਗੀ। ਦੂਸਰੀ ਜਿਹੜੀ ਚਿੰਤਾ ਉਹ ਹੈ ਕਿਸਾਨਾਂ ਦੀ ਚਿੰਤਾ। ਮੈਂ ਕਿਸਾਨਾਂ ਵਾਲੀ ਗੱਲ ਸ਼ੁਰੂ ਕਰਾਂਗਾ ਕਿਉਂਕਿ ਖੁੱਡੀਆਂ ਸਾਹਿਬ ਬੈਠੇ ਨੇ, ਤੇ ਐਜੂਕੇਸ਼ਨ ਦੀ ਗੱਲ ਜੇ ਟਾਈਮ ਬਚਿਆ ਤਾਂ ਮੈਂ ਯੂਥ ਦੀ ਗੱਲ ਜ਼ਰੂਰ ਕਰਾਂਗਾ। Punjab ਦੇ ਵਿੱਚ ਜਾਂ ਇੰਡੀਆ ਦੇ ਵਿੱਚ ਹੀ ਤੁਸੀਂ ਦੋ ਕਿਸਮ ਦੇ ਇਕਨੋਮਿਸਟ ਦੇਖਦੇ ਹੋ। ਇੱਕ ਉਹ ਨੇ ਜਿਹੜੇ ਕਹਿੰਦੇ ਨੇ ਮੁੱਖ ਤੌਰ ਤੇ ਲੈਫਟ ਕਿ ਜਿਹੜੀ ਐਗਰੀਕਲਚਰ ਆ ਉਹਦੀ ਮਾਰਕੀਟਿੰਗ ਸਰਕਾਰ ਕੋਲ ਰਹਿਣੀ ਚਾਹੀਦੀ ਹੈ।
ਮਿਨੀਮਮ ਸਪੋਰਟ ਪ੍ਰਾਈਸ ਤੇ ਸਾਰਾ ਸਿਸਟਮ। ਜਿਹੜੇ ਬਹੁਤ ਸਾਰੇ ਹੋਰ ਵਿਦਵਾਨ ਨੇ, ਜਿਹੜੇ ਨਿਊ ਲਿਬਰਲਿਜ਼ਮ ਦੇ ਨਾਲ ਜੁੜੇ ਹੋਏ ਨੇ, ਜਿਹੜੇ ਡਾਕਟਰ ਕੌਲ ਨੇ, ਉਹ ਚਾਹੁੰਦੇ ਨੇ ਕਿ ਇਹ ਓਪਨ ਮਾਰਕੀਟ 'ਚ ਚਲੀ ਜਾਵੇ। ਇਹ ਗੱਲ ਕੋਈ ਨਹੀਂ ਸੋਚਦਾ ਕਿ ਕਿਸਾਨ ਆਪਣਾ ਪ੍ਰਬੰਧ ਖੁਦ ਕਿਉਂ ਨਾ ਕਰਨ। ਇਹ ਕਹਾਣੀ ਉਦੋਂ ਕੁ ਦੀ ਹੋਈ ਹੈ ਜਦੋਂ ਇਸ ਯੂਨੀਵਰਸਿਟੀ ਬਣੀ ਹੈ, 1965-66 ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਈ। ਗ੍ਰੀਨ ਰੈਵੋਲੂਸ਼ਨ ਤੋਂ ਪਹਿਲਾਂ ਜੋ ਵੀ ਖੇਤ ਨੂੰ ਚਾਹੀਦਾ ਸੀ ਉਹ ਪਿੰਡ ਚੋਂ ਜਾਂਦਾ ਸੀ, ਚਾਹੇ ਉਹ ਮਸ਼ੀਨਰੀ ਹੈ, ਚਾਹੇ ਉਹ ਲੇਬਰ ਹੈ, ਚਾਹੇ ਉਹ ਇਨਪੁਟਸ ਨੇ, ਸਭ ਕੁਝ ਪਿੰਡ ਚੋਂ ਜਾਂਦਾ ਸੀ। ਇਹ ਖੇਤ ਜੋ ਪ੍ਰੋਡਿਊਸ ਕਰਦਾ ਸੀ ਉਹ ਸਾਰਾ ਪਿੰਡ 'ਚ ਜਾਂਦਾ ਸੀ ਵਾਪਸ। ਜਿੱਥੇ ਤੁਸੀਂ ਇੱਕੋ ਹੀ ਗੱਲ ਦੇਖ ਲਓ ਕਿ ਇਕੱਲੀ ਕਾਟਨ ਦੇ ਨਾਲ ਕਿੰਨੀ ਕਾਟੇਜ ਇੰਡਸਟਰੀ ਪਿੰਡ ਦੀ ਜੁੜੀ ਹੋਈ ਸੀ। ਪਿੰਡ 'ਚ ਉਸ ਵੇਲੇ ਕੋਈ ਵੀ ਬੇਰੁਜ਼ਗਾਰ ਨਹੀਂ ਸੀ ਹੁੰਦਾ, ਸਾਰਾ ਪਿੰਡ ਖੇਤੀ 'ਚ ਜੁੜਿਆ ਹੋਇਆ ਸੀ। ਗ੍ਰੀਨ ਰੈਵੋਲੂਸ਼ਨ ਵੇਲੇ ਅਸੀਂ ਖੇਤੀ ਦੀ ਡੈਫੀਨੇਸ਼ਨ ਬਦਲੀ, ਇੰਨੀ ਵੱਡੀ ਜਿਹੜੀ ਖੇਤੀ ਦਾ ਕੰਮ ਸੀ ਉਹਨੂੰ ਇੰਨਾ ਕੁ ਬਣਾ ਦਿੱਤਾ। ਅਸੀਂ ਕਹਿਤਾ ਖੇਤੀਬਾੜੀ ਦਾ ਅਰਥ ਸਿਰਫ ਕ੍ਰੌਪ ਪ੍ਰੋਡਕਸ਼ਨ ਹੁੰਦਾ। ਕੀਤਾ ਕੀ ਅਸੀਂ? ਅਸੀਂ ਇਹ ਕੀਤਾ ਕਿ ਜੋ ਖੇਤ ਨੂੰ ਚਾਹੀਦਾ ਸੀ ਉਹ ਹੁਣ ਪਿੰਡ ਚੋਂ ਨਹੀਂ ਆਏਗਾ, ਮੰਡੀ ਚੋਂ ਆਏਗਾ। ਜੋ ਖੇਤ ਪ੍ਰੋਡਿਊਸ ਕਰੇਗਾ ਉਹ ਪਿੰਡ 'ਚ ਨਹੀਂ ਜਾਏਗਾ ਪ੍ਰੋਸੈਸਿੰਗ ਲਈ, ਉਹ ਮੰਡੀ 'ਚ ਜਾਏਗਾ। ਕੀ ਹੋਇਆ? ਕਿਸਾਨ ਤਾਂ ਖੁਸ਼ਹਾਲ ਹੋ ਗਿਆ ਕੁਝ ਟਾਈਮ ਲਈ, ਬਾਅਦ 'ਚ ਉਹ ਵੀ ਬਰਬਾਦ ਹੋਇਆ, ਪਰ ਪਿੰਡ ਉੱਜੜ ਗਿਆ। ਪਿੰਡ ਜਿਹੜਾ 100% EMPLOYED ਸੀ ਉਹ ਖਤਮ ਹੋ ਗਿਆ। ਸੋ ਪਿੰਡ ਆਪੇ ਹੀ ਖਤਮ ਨਹੀਂ ਹੋਇਆ, ਅਨਐਮਪਲੋਇਮੈਂਟ ਆਪੇ ਹੀ ਨਹੀਂ ਹੋਈ, ਇਹ ਅਸੀਂ ਕੀਤੀ ਆ। ਹੁਣ ਸਥਿਤੀ ਇਹ ਆ, ਬਹੁਤ ਸਾਰੇ ਲੋਕ ਫਿਰ ਪੁੱਛਦੇ ਨੇ ਕਿ ਇਹਦਾ ਇਲਾਜ ਹੈ? ਇਹਦਾ ਇਲਾਜ ਜਿੰਨਾ ਸੌਖਾ, ਸ਼ਾਇਦ ਪਾਣੀ ਦਾ ਗਿਲਾਸ ਪੀਣਾ ਵੀ ਉਦੋਂ ਡਿਫਿਕਲਟ ਹੋ ਜਾਏ। ਕੀ ਹੈ? ਜੋ ਤੁਸੀਂ ਖਤਮ ਕੀਤਾ ਉਹਨੂੰ ਰਿਵਾਈਵ ਕਰ ਲਓ। ਜੇ ਟੈਕਨੋਲੋਜੀ ਤੇ ਇਨਫਰਾਸਟ੍ਰਕਚਰ ਐਗਰੀਕਲਚਰ ਨੂੰ ਦਿੱਤਾ ਜਾ ਸਕਦਾ, ਉਹ ਪਿੰਡ ਨੂੰ ਕਿਉਂ ਨਹੀਂ ਸੀ ਦਿੱਤਾ ਜਾ ਸਕਦਾ? ਐਗਰੀਕਲਚਰ ਨੂੰ ਇਨਫਰਾਸਟ੍ਰਕਚਰ ਤੇ ਟੈਕਨੋਲੋਜੀ ਦੇਣਾ ਮੁਸ਼ਕਲ ਸੀ ਪਿੰਡ ਨਾਲੋਂ ਵੀ।
ਅਸੀਂ ਨਹੀਂ ਦਿੱਤੀ ਕਿਉਂਕਿ ਅਸੀਂ ਮੰਡੀ ਪਾਲਣੀ ਸੀ। ਗ੍ਰੀਨ ਰੈਵੋਲੂਸ਼ਨ ਦਾ ਕੰਮ Punjab ਦੇ ਵਿੱਚ ਕੋਈ ਖੁਸ਼ਹਾਲੀ ਲਿਆਉਣਾ ਨਹੀਂ ਸੀ, ਉਹਦਾ ਫੰਕਸ਼ਨ ਸੀ ਵੱਡਾ ਜਿਹੜਾ ਕਾਰਪੋਰੇਟ ਆ ਉਹਨੂੰ ਪਾਲਣਾ Punjab ਦੀ ਕੋਸਟ ਤੇ, ਪਾਰਟਿਕੂਲਰਲੀ Punjab ਦੇ ਨਾਨ ਜੱਟ ਜਿਹੜੇ ਭਾਈਚਾਰੇ ਨੇ ਉਹਨਾਂ ਦੀ ਕੋਸਟ ਤੇ। ਕੀ ਅਸੀਂ ਐਗਰੀਕਲਚਰ ਦੀ ਡੈਫੀਨੇਸ਼ਨ ਨੂੰ ਮੁੜ 1966 ਤੋਂ ਪਹਿਲਾਂ ਵਾਲੀ ਐਗਰੀਕਲਚਰ ਦੀ ਡੈਫੀਨੇਸ਼ਨ ਤੇ ਲਿਜਾ ਸਕਦੇ? ਇੱਕ, ਕੀ ਅਸੀਂ Punjab ਦੇ ਪਿੰਡਾਂ ਨੂੰ ਟੈਕਨੋਲੋਜੀ ਤੇ ਇਨਫਰਾਸਟ੍ਰਕਚਰ ਪ੍ਰੋਵਾਈਡ ਕਰ ਸਕਦੇ ਹਾਂ, ਕ੍ਰੈਡਿਟ ਪ੍ਰੋਵਾਈਡ ਕਰ ਸਕਦੇ ਹਾਂ? ਜਿਹੜਾ ਕਿ ਹੁਣ ਇੰਨਾ ਸੌਖਾ, ਮੈਂ ਆਪਣੇ ਦੋਹਤੇ ਨੂੰ ਉਹ ਜ਼ਿੱਦ ਕਰ ਰਿਹਾ ਸੀ ਕਿ ਮੈਨੂੰ ਖਿਡੌਣੇ ਲੈ ਕੇ ਦਿਓ ਦੁਕਾਨ ਤੋਂ ਇੱਕ ਤੋਂ। ਮੈਂ ਉਸ ਦੁਕਾਨ 'ਚ ਗਿਆ, ਉਹ ਕਹਿੰਦੇ ਜੀ ਮੈਂ ਤਾਂ ਖਿਡੌਣੇ ਵੇਚਣੇ ਬੰਦ ਕਰਤੇ, ਮੈਂ ਤਾਂ ਆਹ ਤੇਲ ਤੂਲ ਹੀ ਵੇਚਦਾ। ਮੈਂ ਕਿਹਾ ਵੀ ਇਹ ਕੀ? ਕਹਿੰਦਾ ਜੀ ਐਡੇ ਛੋਟੇ ਜਿਹੇ ਕਮਰੇ ਦੇ ਵਿੱਚ ਪ੍ਰੋਸੈਸਿੰਗ ਦੇ ਮੈਂ ਯੂਨਿਟ ਲਾਏ ਹੋਏ ਨੇ ਦੋਨੋਂ ਹੀ, ਡਰਾਈ ਪ੍ਰੋਸੈਸਿੰਗ ਦਾ ਵੀ ਤੇ ਵੈਟ ਪ੍ਰੋਸੈਸਿੰਗ ਦਾ ਵੀ, ਤੇ ਮੈਂ ਕਰਕੇ ਵੇਚੀ ਜਾਂਦਾ, ਤੇ ਮੈਂ ਖਿਡੌਣੇ ਖਿਡੌਣਿਆਂ ਨਾਲੋਂ ਬਹੁਤ ਜ਼ਿਆਦਾ ਉੱਪਰ। ਉਹ ਜੇ ਇੱਕ ਛੋਟਾ ਜਿਹਾ ਉਹ ਸ਼ਹਿਰ ਦਾ ਬੰਦਾ ਇਹ ਕੰਮ ਕਰ ਸਕਦਾ, ਇੱਕ ਪਿੰਡ ਦਾ ਬੰਦਾ ਕਿਉਂ ਨਹੀਂ ਕਰ ਸਕਦਾ? ਇੱਕ ਇਹ ਕੰਮ ਬਹੁਤ ਸੌਖਾ। ਇਹ ਐਗਰੀਕਲਚਰ ਯੂਨੀਵਰਸਿਟੀ ਇੱਕ ਸਕਿੰਟ 'ਚ ਦੱਸ ਦੇਗੀ ਕਿ ਕਿੰਨਾ ਕੁ ਸੌਖਾ। ਚਲੋ ਇਹਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਜੁੜੀਆਂ ਹੈ। ਅਗਰ ਇਹ ਕੰਮ ਹੋ ਜਾਵੇ ਤਾਂ Punjab ਦੀ ਡਾਈਵਰਸੀਫਿਕੇਸ਼ਨ ਅਗਲੇ ਸਾਲ ਤੋਂ ਸ਼ੁਰੂ ਹੋ ਜਾਏਗੀ। ਦੂਸਰੀ ਗੱਲ, ਤੁਸੀਂ ਕਾਰ ਦੇ ਉੱਤੇ ਕਾਰ ਲੈਣੀ ਆ ਕਿਤੇ, ਹੁਣ ਤੁਹਾਨੂੰ ਟੈਕਸੀ ਤੁਸੀਂ ਉਹਦੇ ਤੇ ਪਾਓਗੇ, ਉਬਰ ਤੇ ਐਪ ਤੇ ਜਾਓਗੇ ਤੇ ਜਿਹੜਾ ਟੈਕਸੀ ਡਰਾਈਵਰ ਆ ਜਾਏਗਾ। ਟੈਕਸੀ ਡਰਾਈਵਰ ਨੂੰ ਸਵਾਰੀ ਮਿਲ ਗਈ ਤੇ ਸਵਾਰੀ ਨੂੰ ਟੈਕਸੀ ਮਿਲ ਗਈ। ਉਹ ਭਾਈ ਇਹ ਕੰਮ ਐਗਰੀਕਲਚਰ 'ਚ ਵੀ ਹੋ ਸਕਦਾ। ਐਗਰੀਕਲਚਰ ਦੇ ਵਿੱਚ ਤੁਸੀਂ ਕਿਸਾਨ ਜਾਂ ਪਿੰਡ ਦੀਆਂ ਜਿਹੜੀਆਂ ਔਰਤਾਂ ਨੇ ਜਾਂ ਪਿੰਡ ਦੀਆਂ ਜਿਹੜੀਆਂ ਦੂਸਰੀਆਂ ਜਾਤ ਬਰਾਦਰੀਆਂ ਨੇ, ਜਿਹੜੀ ਉਹ ਫੂਡ ਦੀ ਪ੍ਰੋਸੈਸਿੰਗ ਕਰਨਗੀਆਂ ਉਹ ਉਹਦੇ ਉੱਤੇ ਪਾ ਦੇਣਗੀਆਂ ਤੇ ਜਿਨ੍ਹਾਂ ਨੂੰ ਚਾਹੀਦਾ ਉਹਦੇ ਉੱਤੇ ਲੈ ਲੈਣਗੀਆਂ। ਇਹ ਜਿਹੜੀ ਐਪ ਆ ਇਹਨੂੰ ਵੀ ਬਣਾਉਣ ਦੇ ਵਿੱਚ ਵੱਧ ਤੋਂ ਵੱਧ ਜੇ ਮਤਲਬ ਮੈਨੂੰ ਹੀ ਕਹੋ ਵੀ ਬਣਾ ਦੇ ਭਾਈ, ਤਾਂ 5-7 ਲੱਖ ਤੋਂ ਵੱਧ ਖਰਚਾ ਨਹੀਂ ਹੈ। ਆ ਜਿਹੜੀ ਦੂਸਰੀ ਚੀਜ਼ ਆ, ਉਹ ਇੱਕ ਮੈਂ ਦੱਸਦਾ, ਸਵਰਨਜੀਤ ਸਭੀ ਇੱਥੇ ਬੈਠਿਆ। ਗੌਰਮੈਂਟ ਨੇ ਸਾਨੂੰ ਕਿਹਾ ਕਿ ਕੋਈ ਪ੍ਰੋਜੈਕਟ Punjab ਦਾ ਬਹੁਤ ਵਧੀਆ ਦਿੱਤਾ ਜਾਵੇ। ਮੈਂ Punjab ਐਗਰੀਕਲਚਰ ਯੂਨੀਵਰਸਿਟੀ 'ਚ ਗਿਆ, ਮੈਂ ਉਹਨਾਂ ਨੂੰ ਕਿਹਾ ਕਿ ਤਿੰਨ ਚੀਜ਼ਾਂ ਨੂੰ ਆਧਾਰ ਬਣਾ ਕੇ ਆਪਾਂ ਇੱਕ ਪ੍ਰੋਜੈਕਟ ਬਣਾਈਏ।
ਉਹਦੇ ਵਿੱਚ ਕੀ ਕੀਤਾ ਸੀ, ਹਰ ਪਿੰਡ ਦੇ ਹਰ ਪਰਿਵਾਰ ਨੂੰ ਜਿਹਦੇ ਜਿਹਦੇ ਕੋਲ ਖੇਤ, ਹੁਣ ਬਹੁਤਿਆਂ ਦੀ ਤਾਂ ਖੇਤੀ ਵਿਚਾਰਿਆਂ ਦੀ ਉੱਜੜ ਗਈ ਨਾ, ਜਿਹੜੇ ਬੇਜ਼ਮੀਨੇ ਪਰਿਵਾਰ ਨੇ, ਚਾਹੇ ਉਹ ਕਿਸਾਨ ਪਰਿਵਾਰ ਨੇ ਚਾਹੇ ਉਹ ਦੂਜੇ ਨੇ, ਥੋੜ੍ਹੀ ਬਹੁਤੀ ਵੀ ਜਗ੍ਹਾ ਹੈਗੀ, ਉਹਦੇ ਤੋਂ ਐਰੋਪੋਨਿਕਸ ਦਾ ਉਹ ਯੂਨਿਟ ਲਗਾ ਸਕਦੇ ਨੇ। ਸਿੱਧਾ ਵੀ ਲੱਗ ਸਕਦੇ ਨੇ, ਜੇ ਜਮ੍ਹਾਂ ਹੀ ਨਹੀਂ ਹੈ ਤਾਂ ਛੱਤ ਤੇ ਹੋ ਸਕਦਾ। ਇੱਕ ਯੂਨਿਟ ਲਾ ਸਕਦੇ ਨੇ ਜਿਹੜਾ ਸੋਲਰ ਐਨਰਜੀ ਦਾ, ਇੱਕ ਲਾ ਸਕਦੇ ਨੇ ਜਿਹੜੀ ਰੇਨ ਵਾਟਰ ਹਾਰਵੈਸਟਿੰਗ ਦਾ। ਅਸੀਂ ਯੂਨੀਵਰਸਿਟੀ ਵੱਲੋਂ ਉਹਦੀ ਕੱਢੀ ਕਾਸਟ, ਉਹ 90,000, 90,000 ਹਾਂ। ਤੇ ਸਭੀ ਹੁਣਾਂ ਨੂੰ ਮੈਂ ਕਿਹਾ ਵੀ ਆਪਾਂ ਇਹਨਾਂ ਦਾ ਕਾਫੀ ਮਤਲਬ ਐਕਸਪੀਰੀਅੰਸ ਹੈਗਾ ਟੈਕਨੋਲੋਜੀ ਦੇ ਵਿੱਚ, ਵੀ ਆਪਾਂ ਕੁਝ ਬਣਾਈਏ। ਇਹ ਕਹਿੰਦੇ ਵੀ 70,000 ਚ ਦੇ ਦਾਂਗੇ। 70,000 ਦੇ ਵਿੱਚ ਸਾਰੇ ਮਤਲਬ ਜਿਹੜੀਆਂ ਆਰਗੈਨਿਕ ਫੂਡ ਆ, ਸ਼ੁੱਧ ਪਾਣੀ, ਸ਼ੁੱਧ ਫੂਡ, ਸ਼ੁੱਧ ਐਨਰਜੀ ਮਿਲ ਸਕਦੀ ਹੈ, ਪਰ ਜੇ ਸਾਡੇ ਵਿੱਚ ਇੱਕ ਪੋਲੀਟੀਕਲ will ਹੋਵੇ ਤਾਂ। ਸੋ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਕਿ ਚਾਹੇ ਉਹ ਯੂਥ ਦੀਆਂ ਪ੍ਰੋਬਲਮਸ ਨੇ, ਚਾਹੇ ਉਹ ਲੈਂਗੁਏਜ ਦੀਆਂ ਪ੍ਰੋਬਲਮਸ ਨੇ, ਚਾਹੇ ਉਹ ਐਗਰੀਕਲਚਰ ਦੀਆਂ ਪ੍ਰੋਬਲਮਸ ਨੇ, ਸਭ ਦੇ ਸੋਲੂਸ਼ਨ ਹੈ। ਜੇ ਨਹੀਂ ਹੈ ਤਾਂ ਪੋਲੀਟੀਕਲ will ਨਹੀਂ ਹੈ। ਇੱਕ ਹੁਣ ਇਸ ਵੇਲੇ ਮੈਂ ਤੁਹਾਨੂੰ ਇੱਕ ਪਰਸਨਲ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਕਿਉਂਕਿ ਉਹ ਨਾਲ ਜੁੜਿਆ, ਉਹ ਹੈ ਲੈਂਗੁਏਜ ਬਾਰੇ। ਅਸੀਂ ਕਹਿੰਦੇ ਹਾਂ ਕਿ 18 ਕਰੋੜ ਲੋਕ ਪੰਜਾਬੀ ਬੋਲਦੇ ਨੇ। ਜਦੋਂ ਗੂਗਲ ਨੇ ਆਪਣੀ AI app launch ਕੀਤੀ, ਜੈਮਨਾਈ ਪ੍ਰੋ, ਉਸ ਦਿਨ ਉੱਥੇ ਦੇਖਿਆ ਤੇ ਹਿੰਦੁਸਤਾਨ ਦੀਆਂ 9 ਭਾਸ਼ਾਵਾਂ ਉਹਦੇ ਤੇ, ਪੰਜਾਬੀ ਨਹੀਂ ਸੀ। ਪੰਜਾਬੀ ਤੀਜੀ ਵੱਡੀ ਲੈਂਗੁਏਜ ਆਫਟਰ ਹਿੰਦੀ ਤੇ ਬੰਗਲਾ। ਛੋਟੀ ਛੋਟੀਆਂ ਭਾਸ਼ਾਵਾਂ ਸੀ, ਪੰਜਾਬੀ ਨਹੀਂ ਸੀ। ਸਾਨੂੰ ਬੜਾ, ਮੈਂ ਗੂਗਲ ਦੇ ਨਾਲ ਗੱਲ ਕੀਤੀ, ਮੈਂ ਵੀ ਕਿਉਂ? ਉਹ ਕਹਿੰਦੇ ਸਾਡਾ ਕਸੂਰ ਥੋੜ੍ਹੀ ਹੈ, ਪੰਜਾਬੀ ਦਾ ਡੇਟਾ ਹੀ ਅਵੇਲੇਬਲ ਨਹੀਂ ਹੈ। ਜਿੰਨਾ ਕੁ ਡੇਟਾ ਅਵੇਲੇਬਲ ਹੈ ਉਹ ਨਾ ਕਲੀਨ ਆ ਤੇ ਨਾ ਐਨੋਟੇਟਡ ਹੋ ਡੇਟਾ। ਸਾਡੇ ਲਈ ਤਾਂ ਖੁਸ਼ੀ ਵਾਲੀ ਗੱਲ ਨਹੀਂ, ਤੁਸੀਂ ਇਹ ਕਰ ਦਿਓ। ਤੇ ਆਪਾਂ ਇਮੀਡੀਏਟਲੀ ਮੈਂ Punjab ਦੇ ਮੁੱਖ ਮੰਤਰੀ ਨੂੰ ਲੈਟਰ ਲਿਖੀ। ਉਹ ਤੋਂ ਬਾਅਦ ਮੀਟਿੰਗਸ ਵੀ ਹੋਈਆਂ। ਉਹਨਾਂ ਨੇ ਕਿਹਾ ਕਿ ਇਹ ਭਾਸ਼ਾ ਵਿਭਾਗ ਕੰਮ ਕਰੇਗਾ। ਉਹਨਾਂ ਨੇ ਭਾਸ਼ਾ ਵਿਭਾਗ ਦੇ ਵਿੱਚ ਬਹੁਤ ਕਾਬਲ, ਮਤਲਬ ਜਿੱਦੋਂ ਵੱਧ ਹੋਰ ਕੋਈ ਇਸ ਬੰਦੇ ਨੂੰ ਜਿਹੜਾ ਕੰਮ ਨਹੀਂ ਸੀ ਕਰਾ ਸਕਦਾ, ਪੁੱਛ ਕੇ ਹੀ ਉਹਨੂੰ ਅਪਾਇੰਟ ਕੀਤਾ, ਜਸਵੰਤ ਜ਼ਫਰ ਨੂੰ। ਇਹ ਕਿਹਾ ਸੀ ਕਿ ਅਸੀਂ 20 ਕਰੋੜ ਰੁਪਈਆ ਦੇ ਦਾਂਗੇ ਕੰਮ ਕਰਨ ਲਈ। ਉਹ 20 ਕਰੋੜ ਹਾਲੇ ਆਉਣਾ, ਉਹਨਾਂ ਵਿਚਾਰੇ ਨੂੰ ਤਨਖਾਹ ਵੀ ਨਹੀਂ ਮਿਲਦੀ ਹਾਲੇ।
ਫਿਰ ਇਹ ਕਿਹਾ ਗਿਆ ਸੀਐਮ ਸਾਹਿਬ ਵੱਲੋਂ ਕਿ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਮੈਂ Punjab ਦੇ ਲੋਕਾਂ ਨਾਲ ਤੇ ਗੁਰੂ ਨਾਨਕ ਨਾਲ ਵਾਅਦਾ ਕਰਦਾ ਕਿ ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਤੇ ਇਹ ਪੰਜਾਬੀ ਦਾ ਜਿਹੜਾ ਪ੍ਰੋਜੈਕਟ ਹੈ, ਕੰਪਲੀਟ ਕਰ ਲਿਆ ਜਾਏਗਾ। ਔਰ ਇਹ ਸਿਰਫ ਕਿਹਾ ਨਹੀਂ, ਇਹ ਹਿੰਦੁਸਤਾਨ ਦੇ ਹਰ ਅਖਬਾਰ ਦੇ ਪਹਿਲੇ ਪੰਨੇ ਦੇ ਉੱਤੇ ਐਡਵਰਟਾਈਜ਼ਮੈਂਟ ਦਿੱਤੀ। ਕਰੋੜਾਂ ਰੁਪਏ ਉਹਦੇ ਤਾਂ ਖਰਚ ਹੋ ਗਏ, ਪਰ ਇਹ ਕੰਮ ਕਰਨ ਲਈ 1 ਕਰੋੜ ਕੀ 1 ਲੱਖ ਰੁਪਏ ਨਹੀਂ ਦਿੱਤਾ। ਤੇ ਇਹਦਾ ਅਸਰ ਕੀ ਹੋਣਾ ਆਉਣ ਵਾਲੇ ਕੁਝ ਸਾਲਾਂ ਤੱਕ, ਕੁਝ ਸਾਲਾਂ ਨਹੀਂ, 2 ਸਾਲਾਂ ਤੱਕ? ਹੁਣ ਹਾਲੇ ਜਿਹੜੇ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਕਹਿੰਦੇ LLMs, large language models. ਜਿਹੜਾ ਹੁਣ ਇਹ 25 ਦਾ ਸਾਲ ਆਉਂਦਾ, ਇਹਦੇ ਵਿੱਚ AI agents ਦਾ ਹੈ ਟਾਈਮ। ਇਸ ਤੋਂ ਬਾਅਦ ਜਿਹੜੀ ਭਾਸ਼ਾ ਇਹਦੇ ਤੇ ਨਾ ਹੋਈ AI ਦੇ ਉੱਤੇ, ਉਹ ਭਾਸ਼ਾ ਦੇ ਲੋਕ, ਹੋਰ ਤਾਂ ਮੈਂ ਕੋਈ ਐਗਜ਼ਾਮਪਲ ਦੇ ਨਹੀਂ ਸਕਦਾ, ਇੱਕ ਦੇ ਸਕਦਾ ਕਿ ਬਾਕੀ ਦੀਆਂ ਭਾਸ਼ਾਵਾਂ ਦੇ ਲੋਕ ਜੇ ਉਹਨਾਂ ਨੇ ਕੈਨੇਡਾ ਜਾਣਾ, ਉਹ ਰਾਕਟ ਤੇ ਜਾਇਆ ਕਰਨਗੇ ਜਾਂ ਜਹਾਜ਼ ਤੇ ਜਾਇਆ ਕਰਨਗੇ ਤੇ ਅਸੀਂ ਬੈਲ ਗੱਡੀ ਤੇ ਜਾਇਆ ਕਰਾਂਗੇ। ਇਹ ਹਾਲਤ ਹੋਣ ਵਾਲੀ ਆ ਸਾਡੀ। ਅਸੀਂ ਇਹਨਾਂ ਚੀਜ਼ਾਂ ਬਾਰੇ ਸੁਚੇਤ ਹੀ ਨਹੀਂ ਹੈ। ਸੋ ਮੈਂ ਮਤਲਬ ਇਹ ਗੱਲ ਇਸ ਕਰਕੇ, ਤੇ ਦੂਸਰੀ ਗੱਲ ਇਹ ਆ, ਕਿੰਨੇ ਵੱਡੇ ਕੰਮ ਨੇ, ਸਾਰੀਆਂ ਯੂਨੀਵਰਸਿਟੀਆਂ ਖਾਲੀ ਪਈਆਂ ਨੇ। ਯੂਨੀਵਰਸਿਟੀਆਂ 'ਚ ਤਾਂ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ, ਮੈਨੂੰ ਮਾਫ ਕਰਿਓ, ਵੀ ਯਾਰ ਤਨਖਾਹ ਤਾਂ ਮਿਲਦੀ ਹੈ, ਠੀਕ ਆ, ਹੋਰ ਅਸੀਂ ਕੀ ਲੈਣਾ? ਸਰਕਾਰ ਦਾ ਸਭ ਤੋਂ ਵੱਡਾ ਕੰਮ ਹੁੰਦਾ ਇਨੋਵੇਸ਼ਨ ਨੂੰ ਫੰਡ ਕਰਨਾ। ਕਿੱਥੇ ਕਰਦੇ ਹਾਂ ਅਸੀਂ? ਮੈਂ ਖੁੱਡੀਆਂ ਸਾਹਿਬ ਇਹ ਗੱਲਾਂ ਇਸ ਸਰਕਾਰ ਬਾਰੇ ਨਹੀਂ ਇਕੱਲੀ ਬਾਰੇ ਕਰ ਰਿਹਾ ਔਰ ਪਿਛਲੀਆਂ ਸਾਰੀਆਂ ਸਰਕਾਰਾਂ ਬਾਰੇ ਕਰ ਰਿਹਾ, ਕਿਉਂਕਿ ਇਸ ਕਰਕੇ ਕਿ ਜਿਹੜੀ ਪੋਲਿਟਿਕਸ ਅਸੀਂ ਅਖਤਿਆਰ ਕਰ ਚੁੱਕੇ ਹਾਂ, ਉਹ ਪੋਲਿਟਿਕਸ ਦਾ ਨਾਂ ਹੈ ਪਪੂਲਿਜ਼ਮ। ਇਹ ਪੋਲਿਟਿਕਸ ਸ਼ੁਰੂ ਕੀਤੀ ਬਾਦਲ ਸਾਹਿਬ ਨੇ। ਸਭ ਤੋਂ ਵੱਡਾ ਵਿਲਨ ਹੈ ਅਗਰ ਕੋਈ, ਉਹ ਬਾਦਲ ਸਾਹਿਬ ਨੇ ਇਸ ਗੱਲ ਦੇ। ਇਹ ਕਿਉਂ ਹੋਇਆ? ਇਸ ਕਰਕੇ ਹੋਇਆ ਕਿ ਜਿਹੜੀ ਪਪੂਲਿਜ਼ਮ ਦੀ ਪੋਲਿਟਿਕਸ ਆ, ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਆ, ਇਹ ਓਨੀ ਦੇਰ ਤੱਕ ਸ਼ੁਰੂ ਹੀ ਨਹੀਂ ਹੋ ਸਕਦੀ ਜਿੰਨੀ ਦੇਰ ਤੱਕ ਦੋ ਤਿੰਨ ਚੀਜ਼ਾਂ ਜਿਹੜੀਆਂ ਜਿਉਂਦੀਆਂ ਨੇ, ਉਹ ਮਾਰੀਆਂ ਨਹੀਂ ਜਾਂਦੀਆਂ। ਪਾਪੂਲਿਜ਼ਮ ਦੀ ਪੋਲਿਟਿਕਸ ਦਾ ਆਧਾਰ ਆ ਲੋਕਾਂ ਨੂੰ, ਜਿਹੜੇ Punjab ਦੇ ਅੰਨਦਾਤੇ ਸੀ, ਸਾਰੇ ਹੀ Punjab, ਉਹਨੂੰ ਭਿਖਾਰੀ ਬਣਾਉਣਾ, ਕਿਉਂਕਿ ਜੇ ਉਹ ਭਿਖਾਰੀ ਬਣੇਗਾ ਤਾਂ ਜਿਹੜੀਆਂ ਅਸੀਂ ਫ੍ਰੀ ਸ਼ਿਪਸ ਦਿੰਨੇ ਆ, ਮੁਫਤ ਦੀਆਂ ਚੀਜ਼ਾਂ ਵੰਡਦੇ ਆ, ਤੇ ਉਹ ਮੁਫਤ ਦੀਆਂ ਚੀਜ਼ਾਂ ਵੰਡ ਕੇ ਵੋਟਾਂ ਲੈਂਦੇ ਆ, ਉਹ ਪੋਲਿਟਿਕਸ ਕਿਵੇਂ ਚੱਲੇਗੀ? ਭਿਖਾਰੀ ਬਣਾਉਣ ਲਈ ਕੀ ਜ਼ਰੂਰੀ ਸੀ? ਨੰਬਰ 1, ਐਜੂਕੇਸ਼ਨ ਸਿਸਟਮ ਨੂੰ ਟੋਟਲੀ ਬਰਬਾਦ ਕਰ ਦਿੱਤਾ ਗਿਆ।
ਸੋ ਹੋ ਗਿਆ, ਹੋ ਨਹੀਂ ਰਿਹਾ, ਹੋ ਚੁੱਕਿਆ ਆਲਰੇਡੀ। ਲੈਂਗੁਏਜ ਬਰਬਾਦ ਕਰ ਦਿੱਤੀ ਜਾਵੇ, ਕਲਚਰ ਬਰਬਾਦ ਕਰ ਦਿੱਤੀ ਜਾਵੇ, ਸਾਰੀਆਂ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਬਰਬਾਦ ਕਰਤੀਆਂ ਜਾਣ, ਔਰ ਇਹ ਪਿਛਲੇ 15-20 ਸਾਲ ਤੋਂ ਇਹ ਹੁੰਦਾ ਆ ਰਿਹਾ। ਹੁਣ ਉਹਦੀ ਇਸ ਵੇਲੇ ਅਸੀਂ ਪੀਕ ਤੇ। ਇਹ ਸਿੱਧੇ ਤੌਰ ਤੇ ਹੁਣ ਸਾਡੇ ਕੋਲ ਇੱਕੋ ਹੀ ਆ ਕਿ ਲੋਕਾਂ ਨੂੰ ਭਿਖਾਰੀ ਬਣਾ ਦਿਓ ਤੇ ਉਹਨਾਂ ਨੂੰ ਇਹੋ ਜਿਹੀਆਂ ਖੈਰਾਤਾਂ ਪਾ ਕੇ ਵੋਟਾਂ ਲੈ ਲਓ। ਅਸੀਂ ਇਹ ਵੋਟਾਂ ਦਾ ਧੰਦਾ ਜਿਹੜਾ ਇਹ ਸਰਕਾਰ ਲਈ ਮੈਂ ਖੁੱਡੀਆਂ ਸਾਹਿਬ ਤਾਂ ਗੱਲ ਕਰ ਰਿਹਾ ਕਿ ਇਹ ਤੁਸੀਂ ਸ਼ੁਰੂ ਨਹੀਂ ਕੀਤੀ, ਦੂਜਿਆਂ ਨੇ ਸ਼ੁਰੂ ਕੀਤਾ। ਪਲੀਜ਼ ਇਹਨੂੰ ਰੋਕੋ, ਪੋਲਿਟਿਕਸ ਨੂੰ ਉਹਦੀ ਸਹੀ ਦਿਸ਼ਾ ਦੇ ਵੱਲ ਲੈ ਕੇ ਜਾਓ। ਇਹ ਜਿਹੜੀਆਂ ਮੁਫਤਖੋਰੀਆਂ ਨੇ, ਮੁਫਤਖੋਰੀਆਂ ਲਈ ਕਲੀਅਰ, ਅਸੀਂ ਕੋਈ ਇੰਸਟੀਟਿਊਸ਼ਨ ਨਹੀਂ ਛੱਡਿਆ, ਚਾਹੇ ਉਹ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇ, ਚਾਹੇ ਉਹ ਕੋਆਪਰੇਟਿਵ ਇੰਸਟੀਟਿਊਸ਼ਨਸ ਨੇ, ਸਭ ਬਰਬਾਦ ਕਰਤੇ। ਸਭ ਮਤਲਬ ਜਿਹੜੇ ਨੇ ਇਹਨਾਂ ਨੂੰ ਅਸੀਂ ਬਿਊਰੋਕਰੇਟਾਈਜ਼ ਕਰਤਾ, ਯੂਨੀਵਰਸਿਟੀਆਂ ਕਰਤੀਆਂ ਬਿਊਰੋਕਰੇਟਾਈਜ਼। ਇੱਕ ਬਿਊਰੋਕਰੈਟ ਕੌਣ ਇਹ ਯਾਦਵ ਸਾਹਿਬ ਨੇ, ਇਹ ਸਾਰੇ Punjab ਦੀ ਐਜੂਕੇਸ਼ਨ ਨੂੰ ਦੇਖਦੇ ਨੇ, ਚਾਹੇ ਉਹ ਸਕੂਲ ਬੋਰਡ ਆ, ਚਾਹੇ ਯੂਨੀਵਰਸਿਟੀਆਂ ਨੇ, ਚਾਹੇ ਉਹ ਡਿਪਾਰਟਮੈਂਟ ਨੇ, ਬਸ। ਹੁਣ ਇਹ ਸਾਰਾ ਕੁਛ, ਇਹ ਦਿਲ ਰੋਂਦਾ, ਮਨ ਰੋਂਦਾ। ਜੇ ਸਾਡਾ ਰੋਂਦਾ ਖੁੱਡੀਆਂ ਸਾਹਿਬ, ਤੁਹਾਡਾ ਵੀ ਰੋਂਦਾ ਹੋਵੇਗਾ। ਇਹ ਸੰਭਾਲੋ Punjab ਨੂੰ, ਜਾ ਰਿਹਾ, ਗਰਕ ਹੋ ਰਿਹਾ। ਜੇ Punjab ਦੀ ਯੂਥ ਨਾ ਬਚੀ, Punjab ਦੇ ਪਿੰਡ ਨਾ ਬਚੇ, ਤਾਂ ਕਾਹਦਾ Punjab? ਹੋਰ ਮਤਲਬ ਸਥਿਤੀ ਇਹ ਆ ਕਿ Punjab ਬਦਲ ਰਿਹਾ, ਐਸੀ ਗੱਲ ਨਹੀਂ ਹੈ। ਹੁਣ ਇੱਥੇ ਪੰਨੂ ਸਾਹਿਬ ਬੈਠੇ ਨੇ, ਕਿੰਨੇ ਲੋਕ ਬੈਠੇ ਨੇ। ਇਹ Punjab ਸਿਰਫ ਇਹ Punjab ਨਹੀਂ ਜਿੱਥੇ ਅਸੀਂ ਬੈਠੇ ਹਾਂ। Punjab ਨੂੰ ਅਗਰ ਕੋਈ ਡੈਫੀਨੇਸ਼ਨ ਪੁੱਛੇ ਕੀ ਆ, Punjab multi local network consciousness ਦਾ ਨਾਮ। ਸੋ ਇਸ ਕੰਮ ਲਈ ਮੈਂ ਇੱਕ ਗੱਲ ਤਾਂ ਕਹਿ ਰਿਹਾ ਕਿ ਸਾਰੀ ਦੁਨੀਆ ਭਰ 'ਚ ਬੈਠਾ ਹੋਇਆ ਪੰਜਾਬੀ ਭਾਈਚਾਰਾ ਤੁਹਾਡੀ ਮਦਦ ਕਰ ਸਕਦਾ Punjab ਨੂੰ ਬਚਾਉਣ 'ਚ। ਇਸ ਪਾਸੇ ਨੂੰ ਤੁਰੀਏ, Punjab ਦੀ ਰੱਖਿਆ ਕਰੀਏ। ਬਸ ਇੰਨੀ ਕੁ ਮੈਂ ਕਹਿਣਾ ਸੀ।